ਆਪਣੇ ਨਾਲ ਜੁੜੇ ਸਾਰੇ ਵੀਰਾਂ ਨੂੰ ਬਾਈ ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ ਬਾਈ? ਫਸਲਵਾੜੀ ਕਿੱਦਾਂ ਹੈ? ਸਾਰੇ ਵੀਰਾਂ ਦੀ ਠੀਕ ਹੈ ਫਸਲਵਾੜੀ? ਝੋਨੇ ਵਾਲੇ ਵੀਰ, ਨਰਮੇ ਵਾਲੇ ਵੀਰ, ਉਮੀਦ ਕਰਦੇ ਹਾਂ ਬਾਈ ਸਾਰਿਆਂ ਦੀ ਫਸਲ ਚੰਗੀ ਹੋਊਗੀ। ਬਾਈ ਗੱਲ ਕਰਦੇ ਹਾਂ ਆਪਾਂ ਉਹ ਵਰੈਟੀ ਦੀ ਜਿਹੜੀ ਕਿ ਬਹੁਤ ਵਧੀਆ ਰਿਜ਼ਲਟ ਹੈ ਮਾੜੇ ਪਾਣੀ ਤੇ ਤੇ ਮਾੜੇ ਵਾਹਣ ਦੇ ਉੱਪਰ। ਗੱਲ ਕਰਦੇ ਹਾਂ ਆਪਾਂ ਅਠਾਈ ਪੀ ਸਤਾਹਠ ਦੀ ਬਾਈ। ਜਿਹੜੇ ਵਾਹਣ 'ਚ ਇਹ ਲੱਗੀ ਹੋਈ ਹੈ, ਇਹ ਦੋ ਨੰਬਰ ਪਾਣੀ ਹੈ ਤੇ ਥੋੜ੍ਹਾ ਜਿਹਾ ਰਤੀਲਾ ਵਾਹਣ ਹੈ। ਪਰ ਜੇ ਆਪਾਂ ਇਹਦੇ ਕੱਦ ਦੀ ਗੱਲ ਕਰੀਏ ਤਾਂ ਸਾਢੇ ਚਾਰ ਫੁੱਟ ਤੋਂ ਉੱਪਰ ਬਾਈ ਇਹਦਾ ਕੱਦ ਹੈ। ਜੇ ਇਸ ਵੈਰਾਈਟੀ ਦੇ ਆਪਾਂ ਕੱਦ ਦੀ ਗੱਲ ਕਰੀਏ ਤਾਂ ਸਾਢੇ ਚਾਰ ਫੁੱਟ ਤੋਂ ਉੱਪਰ ਇਹਦਾ ਕੱਦ ਹੈ। ਜੇ ਯੂਰੀਆ ਦੀ ਗੱਲ ਕਰੀਏ ਬਾਈ, ਯੂਰੀਆ ਆਪਾਂ ਇਹਦੇ ਵਿੱਚ ਡੇਢ ਗੱਟਾ ਪਾਇਆ, ਕਿਉਂਕਿ ਜੇ ਇਹ ਯੂਰੀਆ ਬਾਈ ਬਾਹਲੀ ਪਾਵਾਂਗੇ ਤਾਂ ਮਗਰੋਂ ਪਿਛਲੇ ਸਾਲ ਇਹ ਡਿੱਗ ਪਈ, ਜਿੰਨਾ ਚਿਰ ਥੱਲਿਓਂ ਵਾਹਣ ਨਹੀਂ ਸੁੱਕਿਆ ਇਹਦੀ ਵਾਢੀ ਨਹੀਂ ਹੋਈ ਤੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਪਰ ਇਸ ਵਾਰ ਕੀ ਕਰਿਆ, ਰੇਹ ਹੋਰ ਵੀ ਘਟਾਈ ਹੈਗੀ, ਪਰ ਕੱਦ ਇਹ ਫੇਰ ਵੀ ਓਡਾ ਹੀ ਕਰ ਗਈ। ਚਲੋ ਜੇ ਤਾਂ ਬਾਈ ਇਹ ਨਾ ਡਿੱਗੀ ਫਿਰ ਤਾਂ ਬਹੁਤ ਵਧੀਆ ਰਿਜ਼ਲਟ ਮਿਲੂਗਾ ਇਹਦਾ। ਪਿਛਲੀ ਵਾਰ ਇਹਦਾ ਝਾੜ ਦੇ ਵਿੱਚ ਬਹੁਤ ਚੰਗਾ ਰਿਜ਼ਲਟ ਸੀਗਾ। ਝਾੜ ਤੁਸੀਂ ਐਂ ਲਾ ਲਓ ਵੀ ਇਹਦਾ ਬਾਈ ਪਚਾਨਵੇਂ ਛਿਆਨਵੇਂ ਮਣ ਝਾੜ ਰਿਹਾ ਹੈਗਾ ਕਿੱਲੇ ਦਾ। ਜੇਕਰ ਇਹ ਖੜੀ ਰਹਿੰਦੀ ਹੈ ਤਾਂ ਹੋ ਸਕਦਾ ਵੀ ਦੋ ਚਾਰ ਮਣ ਝਾੜ ਇਹ ਹੋਰ ਵੀ ਵਧਾ ਜੇ, ਪਰ ਜਿਸ ਹਿਸਾਬ ਨਾਲ ਇਹਨੇ ਇਸ ਵਾਰ ਕੱਦ ਕਰਿਆ ਹੈਗਾ ਦੁਬਾਰਾ, ਦੇਖੋ ਖ ਮੁਸ਼ਕਲ ਹੈ ਵੀ ਇਹ ਖੜੀ ਰਹੂਗੀ, ਕਿਉਂਕਿ ਵਜਨ ਉੱਪਰ ਜ਼ਿਆਦਾ ਹੋ ਜਾਂਦਾ ਹੈਗਾ। ਹਾਈਬ੍ਰਿਡ ਵੈਰਾਈਟੀਆਂ ਵਾਂਗੂ ਵਜਨ ਕਰਕੇ ਡਿੱਗ ਪੈਂਦੀ ਹੈ। ਪਰ ਇਸ ਵੈਰਾਈਟੀ ਦਾ ਰਿਜ਼ਲਟ ਇੰਨਾ ਕੁ ਵਧੀਆ ਹੈਗਾ, ਕਿਉਂਕਿ ਖੇਚਲਾ ਬਹੁਤ ਘੱਟ ਹੈ, ਬਿਮਾਰੀ ਇਹਨੂੰ ਕੋਈ ਨਹੀਂ ਪੈਂਦੀ, ਝੁਲਸ ਰੋਗ ਇਹਨੂੰ ਕੋਈ ਨਹੀਂ ਪੈਂਦਾ। ਮਾੜੇ ਪਾਣੀ ਤੇ ਤੇ ਮਾੜੀ ਜ਼ਮੀਨ ਦੇ ਵਿੱਚ ਹੁੰਦੀ ਹੈ, ਕਿਉਂਕਿ ਇਹੀ ਸਮੱਸਿਆਵਾਂ ਆਪਾਂ ਨੂੰ ਆਉਂਦੀਆਂ ਨੇਗੀਆਂ ਬਈ ਵੀ ਜਿੱਥੇ ਮਾੜਾ ਪਾਣੀ ਹੈ ਜਾਂ ਮਾੜੀ ਜ਼ਮੀਨ ਹੈ ਵੀ ਕਿਹੜੀ ਵੈਰਾਈਟੀ ਲਾਈਏ। ਦੇਖੋ ਝਾੜ 'ਚ ਇਹ ਵੈਰਾਈਟੀ ਟੌਪ ਹੈ ਅਠਾਈ ਪੀ ਸਤਾਹਠ, ਪਰ ਸਮੱਸਿਆ ਇਹਦੀ ਇਹੀ ਹੈ ਵੀ ਇਹ ਡਿੱਗਦੀ ਹੈ ਬਾਈ। ਕੋਈ ਗੱਲ ਨਹੀਂ, ਇਸ ਵਾਰ ਵੀ ਆਪਾਂ ਇਹਦਾ ਝਾੜ ਦੱਸਾਂਗੇ। ਆਪਾਂ ਪਿਛਲੀ ਵਾਰ ਵੀ ਇਹਦਾ ਝਾੜ ਦੱਸਿਆ ਸੀਗਾ ਪ੍ਰੋਪਰ, ਜਦੋਂ ਵੱਢੀ ਹੈ, ਵੱਢਣ ਵੇਲੇ ਵੀ ਦਿਖਾਇਆ ਸੀ ਵੀ ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਪਰ ਜਿਹੜੇ ਜਿਹੜੇ ਵੀਰਾਂ ਕੋਲ ਇਹ ਲੱਗੀ ਹੈ ਬਾਈ, ਜਰੂਰ ਦੱਸਿਓ ਵੀ ਪਿਛਲੀ ਵਾਰ ਕੀ ਰਿਜ਼ਲਟ ਮਿਲਿਆ ਸੀਗਾ ਤੇ ਇਸ ਵਾਰ ਕਿਵੇਂ ਹੈਗੀ ਵੈਰਾਈਟੀ। ਆਹ ਦੇਖ ਲਓ ਤੁਸੀਂ, ਨਸਾਰੇ ਤੇ ਹੈ ਬਿਲਕੁਲ, ਕੋਈ ਇਹ 'ਚ ਆਪਾਂ ਨੂੰ ਸ਼ਿਕਾਇਤ ਫੰਗੀ ਸਾਈਡ ਦੀ ਸ਼ਿਕਾਇਤ ਨਹੀਂ ਹੈਗੀ, ਕੋਈ ਇਹਦੀਆਂ ਜੜ੍ਹਾਂ ਨਹੀਂ ਗਲੀਆਂ ਬਈ, ਜਮਾਂ ਬਿਲਕੁਲ ਸਾਫ਼ ਪਈ ਹੈ ਵਿੱਚੋਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਮਾੜਾ ਪਾਣੀ ਹੈ ਜਮਾਂ ਤੇ ਮਾੜਾ ਹੀ ਵਾਹਣ ਹੈ। ਸੋ ਵੀਡੀਓ ਚੰਗੀ ਲੱਗੀ ਬਾਈ, ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਨਾਲ ਵੱਧ ਤੋਂ ਵੱਧ ਜੁੜੋ ਤੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਬਾਈ ਵੀ ਕਿਹਦੇ ਕੋਲੇ ਅਠਾਈ ਪੀ ਸਤਾਹਠ ਲੱਗੀ ਹੋਈ ਹੈ ਤੇ ਕੀ ਰਿਜ਼ਲਟ ਮਿਲੇਗਾ। ਧੰਨਵਾਦ ਬਾਈ।